ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel. I hope ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਸਵਾਲਾਂ ਦੇ ਜਵਾਬ ਅਸੀਂ ਕਿਸ ਤਰੀਕੇ ਨਾਲ ਦੇ ਸਕਦੇ ਹਾਂ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਿਉਂਕਿ ਮੈਂ ਇਹੋ ਜਿਹੇ ਵੀਡੀਓਜ਼ ਲੈ ਕੇ ਆਉਂਦੀ ਰਹਿੰਦੀ ਹਾਂ। ਇਸ ਵੀਡੀਓ ਦੇ ਅੰਤ ਤੱਕ ਤੁਸੀਂ ਬਹੁਤ ਸਾਰੇ ਸ਼ਬਦ ਸਿੱਖੋਗੇ ਤੇ ਬਹੁਤ ਸਾਰੇ ਵਾਕ ਵੀ ਸਿੱਖ ਜਾਓਗੇ। ਤਾਂ ਕਰਦੇ ਹਾਂ ਜੀ ਅੱਜ ਦੀ video start. Dove sei andato oggi? Dove sei andato oggi? ਤੁਸੀਂ ਅੱਜ ਕਿੱਥੇ ਗਏ ਹੋ? ਮਤਲਬ ਤੁਸੀਂ ਕਿੱਥੇ ਚਲੇ ਗਏ ਅੱਜ? Sono andato al lavoro. Sono andato al lavoro. ਮੈਂ ਕੰਮ ਤੇ ਹਾਂ ਜਾਂ ਮੈਂ ਕੰਮ ਤੇ ਚਲਿਆ ਗਿਆ। Sono andato a scuola. ਮੈਂ ਸਕੂਲ ਗਿਆ, ਯਾਨੀ ਕਿ ਮੈਂ ਸਕੂਲ ਚਲਿਆ ਗਿਆ। ਜਦੋਂ ਤੁਹਾਨੂੰ ਸਹੀ ਕਹਿ ਕੇ ਸਵਾਲ ਪੁੱਛਿਆ ਜਾਵੇ ਤਾਂ ਤੁਸੀਂ sono ਕਹਿ ਕੇ ਜਵਾਬ ਦੇਣਾ। Sono andato alla farmacia. Sono andato alla farmacia. ਮੈਂ ਫਾਰਮੇਸੀ ਗਿਆ। Sono andato in palestra. Sono andato in palestra. ਮੈਂ ਜਿਮ ਗਿਆ। Cosa hai mangiato? Cosa hai mangiato? ਭਾਵ ਤੁਸੀਂ ਕੀ ਖਾਧਾ? ਜਦੋਂ ਤੁਹਾਨੂੰ ਕੋਈ hai ਕਹਿ ਕੇ ਪੁੱਛੇ ਤਾਂ ਤੁਸੀਂ ho ਕਹਿ ਕੇ ਜਵਾਬ ਦੇਣਾ, ਜਿਵੇਂ ਕਿ ho mangiato un panino. Ho mangiato un panino. ਮੈਂ ਇੱਕ ਸੈਂਡਵਿਚ ਖਾਧਾ। ਜਿਹੜੀ ਵੀ ਚੀਜ਼ ਖਾਧੀ ਤੁਸੀਂ ਪਿੱਛੇ ਲਾ ਸਕਦੇ ਹੋ, ਉਦੋਂ ਪਹਿਲਾਂ ਤੁਸੀਂ ਕਹਿ ਸਕਦੇ ਹੋ ho mangiato। Ho mangiato una insalata. Ho mangiato una insalata. Insalata means salad. ਮੈਂ ਸਲਾਦ ਖਾਧਾ। I hope ਤੁਹਾਨੂੰ ਮੇਰੀਆਂ ਵੀਡੀਓਜ਼ ਪਸੰਦ ਆਉਂਦੀਆਂ ਨੇ, ਤਾਂ ਜੇਕਰ ਪਸੰਦ ਆਉਂਦੀਆਂ ਨੇ ਤਾਂ ਲਾਈਕ ਕਰ ਦਿਆ ਕਰੋ। Ho mangiato una pizza. Ho mangiato una pizza. ਮੈਂ ਇੱਕ ਪੀਜ਼ਾ ਖਾਧਾ। Ho mangiato una pizza. Ho mangiato del pesce. Ho mangiato del pesce. Pesce means ਮੱਛੀ। ਮੈਂ ਥੋੜ੍ਹੀ ਜਿਹੀ ਮੱਛੀ ਖਾਧੀ ਜਾਂ ਮੈਂ ਕੁਝ ਕੁ ਮੱਛੀ ਖਾਧੀ। Dove lavori? Dove lavori? ਤੁਸੀਂ ਕਿੱਥੇ ਕੰਮ ਕਰਦੇ ਹੋ? Lavori means, ਜਦੋਂ lavori ਕਿਹਾ ਜਾਂਦਾ ਤਾਂ it means ਸਾਹਮਣੇ ਵਾਲਾ ਬੰਦਾ ਤੁਹਾਨੂੰ ਸਵਾਲ ਕਰ ਰਿਹਾ, ਤਾਂ ਤੁਸੀਂ ਆਨਸਰ ਦੋਗੇ lavoro। Lavoro ਕਹਿ ਕੇ ho ਦੇ ਨਾਲ। Lavoro in un ufficio. Lavoro in un ufficio. ਮੈਂ ਇੱਕ ਦਫ਼ਤਰ ਵਿੱਚ ਕੰਮ ਕਰਦਾ ਹਾਂ। Lavoro in un ristorante. Lavoro in un ristorante. ਮੈਂ ਇੱਕ ਰੈਸਟੋਰੈਂਟ ਵਿੱਚ ਕੰਮ ਕਰਦਾ ਹਾਂ।
Lavoro in una fabbrica. Lavoro in una fabbrica. Fabbrica means factory. ਮੈਂ ਇੱਕ ਫੈਕਟਰੀ ਵਿੱਚ ਕੰਮ ਕਰਦਾ ਹਾਂ। Qual è il tuo hobby? Qual è il tuo hobby? ਮਤਲਬ ਤੁਹਾਡਾ ਸ਼ੌਂਕ ਕੀ ਆ? ਜਦੋਂ ਤੁਸੀਂ ਸ਼ੌਂਕ ਦੱਸਣੇ ਆ ਤਾਂ ਯੂਜ਼ ਕਰ ਸਕਦੇ ਹੋ mi piace। Mi piace leggere। Mi piace leggere, ਮੈਨੂੰ ਪੜ੍ਹਨਾ ਪਸੰਦ ਹੈ। ਜਾਂ ਜਿਹੜੀ ਵੀ ਐਕਟੀਵਿਟੀ ਤੁਹਾਨੂੰ ਪਸੰਦ ਆ, ਤੁਸੀਂ mi piace ਤੋਂ ਬਾਅਦ ਉਹ ਯੂਜ਼ ਕਰ ਸਕਦੇ ਹੋ। Mi piace nuotare, ਮੈਨੂੰ ਤੈਰਾਕੀ ਕਰਨੀ ਪਸੰਦ ਆ, ਯਾਨੀ ਕਿ ਸਵਿਮਿੰਗ ਕਰਨੀ ਪਸੰਦ ਹੈ। Mi piace studiare, ਮੈਨੂੰ ਪੜ੍ਹਨਾ ਪਸੰਦ ਹੈ। Mi piace viaggiare, ਮੈਨੂੰ ਯਾਤਰਾ ਕਰਨਾ ਪਸੰਦ ਆ, ਯਾਨੀ ਕਿ ਟਰੈਵਲ ਕਰਨਾ ਪਸੰਦ ਆ। ਯਾਨੀ ਕਿ ਤੁਸੀਂ ਆਪਣੇ ਹੌਬੀ ਆ ਜਿਹੜੇ ਉਹ mi piace phrase ਨੂੰ ਯੂਜ਼ ਕਰਕੇ ਦੱਸ ਸਕਦੇ ਹੋ, ਜਿਹੜੀ ਵੀ ਐਕਟੀਵਿਟੀ ਤੁਹਾਨੂੰ ਪਸੰਦ ਹੈ। ਨੈਕਸਟ ਦੇਖਦੇ ਹਾਂ ਸਵਾਲ, Cosa ordini al bar? ਤੁਸੀਂ ਬਾਰ ਦੇ ਵਿੱਚ ਕੀ ਆਰਡਰ ਕਰਦੇ ਹੋ? ਮਤਲਬ ਤੂੰ ਕੀ ਆਰਡਰ ਕਰਦਾ ਹੈ? Ordini ਉਦੋਂ ਬੋਲਿਆ ਜਾਂਦਾ ਸੈਕਿੰਡ ਪਰਸਨ ਨਾਲ, ਤਾਂ ਤੁਹਾਨੂੰ ਅਗਲਾ ਜਵਾਬ ਦੇ ਸਕਦਾ ਜਾਂ ਤੁਸੀਂ ਜਵਾਬ ਦੇ ਸਕਦੇ ਹੋ ਜਦੋਂ ਤੁਹਾਨੂੰ ਕੋਈ ਇੱਦਾਂ ਪੁੱਛੇ। Ordino un caffè। Ordino un caffè, ਮੈਂ ਇੱਕ ਕੌਫੀ ਆਰਡਰ ਕਰਦਾ ਹਾਂ। Ordino un cappuccino। Ordino un cappuccino, ਮੈਂ ਕੈਪੂਚੀਨੋ ਦਾ ਆਰਡਰ ਦਿੰਦਾ ਹਾਂ। Ordino un succo। Succo means juice, ਮੈਂ ਇੱਕ ਜੂਸ ਦਾ ਆਰਡਰ ਦਿੰਦਾ ਹਾਂ। Ordino un cornetto। Ordino un cornetto, ਯਾਨੀ ਕਿ ਜਿਹੜਾ ਬਰਿਓਸ਼ ਹੁੰਦਾ ਉਹਨੂੰ cornetto। Next ਸਵਾਲ ਦੇਖਦੇ ਹਾਂ ਜੀ, Dove alloggi? Dove alloggi ਮਤਲਬ ਤੁਸੀਂ ਕਿੱਥੇ ਰਹਿੰਦੇ ਹੋ, ਮਤਲਬ ਰਹਿ ਰਹੇ ਹੋ। Alloggio in un hotel, ਮੈਂ ਇੱਕ ਹੋਟਲ ਵਿੱਚ ਰਹਿੰਦਾ ਹਾਂ। Alloggio in un hotel. Alloggio in un appartamento। Alloggio in un appartamento, ਮੈਂ ਇੱਕ ਅਪਾਰਟਮੈਂਟ ਵਿੱਚ ਰਹਿੰਦਾ ਹਾਂ। Dove vuoi viaggiare? Dove vuoi viaggiare? ਤੁਸੀਂ ਕਿੱਥੇ ਟਰੈਵਲ ਕਰਨਾ ਚਾਹੁੰਦੇ ਹੋ? Voglio andare in Italia। Voglio andare in Italia, ਮੈਂ ਇਟਲੀ ਵਿੱਚ ਜਾਣਾ ਚਾਹੁੰਦਾ ਹਾਂ। ਜਦੋਂ ਤੁਸੀਂ ਵੱਡੇ ਦੇਸ਼ਾਂ ਦੇ ਵਿੱਚ ਟਰੈਵਲ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਪ੍ਰੈਪੋਜੀਜ਼ੀਓਨੇ ਇਨ ਲਗਾਓਗੇ। Voglio andare in India। Voglio andare in India, ਮੈਂ ਭਾਰਤ ਜਾਣਾ ਚਾਹੁੰਦਾ ਹਾਂ। Voglio andare a Milano in Italia, ਮੈਂ ਇਟਲੀ ਦੇ ਮਿਲਾਨ ਵਿੱਚ ਜਾਣਾ ਚਾਹੁੰਦਾ ਹਾਂ। ਜਦੋਂ città ਆ ਜਾਵੇ ਫਿਰ ਤੁਸੀਂ ਆ ਲਗਾ ਸਕਦੇ ਹੋ। Cosa compri al mercato? Cosa compri al mercato? ਤੁਸੀਂ ਬਾਜ਼ਾਰ 'ਚ ਕੀ ਖਰੀਦਦੇ ਹੋ?
ਤੁਸੀਂ answer ਦੇ ਸਕਦੇ ਹੋ compro della frutta, compro della frutta, ਮੈਂ ਕੁਝ ਫਲ ਖਰੀਦਦਾ ਹਾਂ। ਜੇਕਰ ਤੁਹਾਨੂੰ ਇਹੋ ਜਿਹੀਆਂ ਹੋਰ ਵੀਡੀਓਜ਼ ਚਾਹੀਦੀਆਂ ਨੇ ਤਾਂ ਕਮੈਂਟ ਕਰਨਾ ਨਾ ਭੁੱਲਣਾ, ਲਿਖਣਾ ਮੋਰ ਵੀਡੀਓਜ਼। ਅਗਲਾ ਦੇਖ ਲੈਂਦੇ ਹਾਂ ਜੀ, Compro delle verdure, compro delle verdure, ਮੈਂ ਸਬਜ਼ੀਆਂ ਖਰੀਦਦਾ ਕੁਝ। Compro del formaggio, compro del formaggio, ਮੈਂ ਕੁਝ ਫਰਮਾਜੋ ਖਰੀਦਦਾ ਹਾਂ। Compro della carne, compro della carne, ਮੈਂ ਕੁਝ ਮਾਸ ਖਰੀਦਦਾ ਹਾਂ। Come paghi? ਤੁਸੀਂ ਪੈਸੇ ਕਿੱਦਾਂ ਦੇਣੇ ਆ? ਜਾਣੀ ਕਿ ਜਦੋਂ ਤੁਹਾਨੂੰ ਕੋਈ ਸਵਾਲ ਕਰੇ come paghi, ਇਸ ਦਾ ਮਤਲਬ ਹੁੰਦਾ ਕਿ ਤੁਸੀਂ ਕਿਹੜੇ ਤਰੀਕੇ ਨਾਲ ਪੇਮੈਂਟ ਕਰਨੀ ਆ। Pago in contanti, ਮੈਂ ਨਗਦ ਪੈਸੇ ਦੇਣੇ ਆ, ਜਾਣੀ ਕਿ ਨਗਦ ਭੁਗਤਾਨ ਕਰਨਾ ਹੈ। Pago in contanti। Pago con carta, ਜਾਣੀ ਕਿ ਤੁਸੀਂ ਕ੍ਰੈਡਿਟ ਕਾਰਡ ਨਾਲ ਜੇ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ pago con carta। Next ਦੇਖਦੇ ਹਾਂ ਜੀ, Pago con il mio telefono, pago con il mio telefono, ਮੈਂ ਆਪਣੇ ਫੋਨ ਨਾਲ ਭੁਗਤਾਨ ਕਰਾਂਗਾ ਜਾਂ ਕਰਦਾ ਹਾਂ। Pago con PayPal। PayPal ਇੱਕ ਐਪ ਹੁੰਦੀ ਹੈ ਜਿਹਦੇ ਥਰੂ ਅਸੀਂ ਪੈਸੇ ਟ੍ਰਾਂਸਫਰ ਕਰ ਸਕਦੇ ਹਾਂ। Pago con PayPal। ਜੇ ਤੁਸੀਂ ਵਾਊਚਰ ਯੂਜ਼ ਕਰਨਾ ਚਾਹੁੰਦੇ ਹੋ ਤਾਂ ਕਹਿੰਦੇ ਆ pago con un buono, pago con un buono। Chi fa le pulizie? Chi fa le pulizie? ਸਫਾਈ ਕੌਣ ਕਰਦਾ ਹੈ? ਜਾਣੀ ਕਿ ਇਸ ਸਵਾਲ ਦਾ ਮਤਲਬ ਕੀ ਆ ਕਿ ਸਫਾਈ ਕੌਣ ਕਰਦਾ ਹੈ? Io faccio le pulizie, ਮੈਂ ਸਫਾਈ ਕਰਦਾ ਹਾਂ। ਜੇਕਰ ਤੁਸੀਂ ਆਪਣੇ ਘਰ 'ਚ ਸਫਾਈ ਕਰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ io faccio le pulizie। Mia madre le fa, mia madre le fa, ਮੇਰੀ ਮਾਂ ਸਫਾਈ ਕਰਦੀ ਹੈ। ਕਹਿਣ ਦਾ ਭਾਵ Un addetto le fa। Addetto ਦਾ ਮਤਲਬ ਹੁੰਦਾ ਸਫਾਈ ਕਰਮਚਾਰੀ, ਜਾਣੀ ਕਿ ਕਲੀਨਰ। ਜੇ ਸਫਾਈ ਹੈ ਜਿਹੜਾ ਇੱਕ ਕਰਮਚਾਰੀ ਕਰਦਾ ਹੈ। ਨੈਕਸਟ ਸਵਾਲ ਹੈ ਜੀ, Cosa fai nel weekend? Cosa fai nel weekend? ਹਫ਼ਤੇ ਦੇ ਅੰਤ ਵਿੱਚ ਤੁਸੀਂ ਕੀ ਕਰਦੇ ਹੋ? Esco con amici, ਮੈਂ ਆਪਣੇ ਦੋਸਤਾਂ ਨਾਲ ਬਾਹਰ ਜਾਂਦਾ ਹਾਂ। Esco con amici। Vado al cinema, ਮੈਂ ਸਿਨੇਮਾ ਜਾਂਦਾ ਹਾਂ। ਮਤਲਬ ਜੋ ਵੀ ਐਕਟੀਵਿਟੀ ਤੁਸੀਂ ਕਰਦੇ ਹੋ ਤਾਂ ਉਸ ਦਾ ਜਵਾਬ ਤੁਸੀਂ ਦੇ ਸਕਦੇ ਹੋ ਜਦੋਂ ਤੁਹਾਨੂੰ ਕੋਈ ਇੱਦਾਂ ਪੁੱਛੇ ਵੀ ਹਫ਼ਤੇ 'ਚ ਤੁਸੀਂ ਐਂਡ ਦੇ ਵਿੱਚ ਕੀ ਕਰਦੇ ਹੋ। Faccio una gita, faccio una gita, ਮੈਂ ਇੱਕ ਟ੍ਰਿਪ 'ਤੇ ਜਾਂਦਾ ਹਾਂ ਹਫ਼ਤੇ ਦੇ ਐਂਡ ਵਿੱਚ। ਜਾਂ ਫਿਰ ਜੇ ਤੁਸੀਂ ਨਹੀਂ ਕਿਤੇ ਜਾਂਦੇ ਤਾਂ ਤੁਸੀਂ ਜਵਾਬ ਦੇ ਸਕਦੇ ਹੋ riposo a casa, riposo a casa, ਮੈਂ ਘਰ ਵਿੱਚ ਆਰਾਮ ਕਰਦਾ ਹਾਂ। I hope ਤੁਹਾਨੂੰ ਇਹ ਵੀਡੀਓ ਬਹੁਤ ਪਸੰਦ ਆਈ ਹੈ। ਜੇਕਰ ਪਸੰਦ ਆਈ ਹੈ ਤਾਂ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ ਤੇ ਮਿਲਦੇ ਕਿਸੇ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।